ਸਤਿ ਸ਼੍ਰੀ ਅਕਾਲ ਜੀ। Saanjh study point YouTube channel ਉੱਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਨੌਵੀਂ ਜਮਾਤ ਦੀ ਪੰਜਾਬੀ ਪਾਠ ਪੁਸਤਕ SAHITMALA ਦੇ ਵਿੱਚ ਦਰਜ ਸਰਦਾਰ ਸੂਬਾ ਸਿੰਘ ਦਾ ਲਿਖਿਆ ਲੇਖ ਜਾਂ ਵਾਰਤਕ Vehmi taya, ਇਸ ਦਾ ਸਾਰ। ਤਾਂ ਸ਼ੁਰੂ ਕਰਦੇ ਹਾਂ। Vehmi taya ਲੇਖ ਸੂਬਾ ਸਿੰਘ ਦੀ ਰਚਨਾ ਹੈ। ਇਸ ਵਿੱਚ ਲੇਖਕ ਨੇ ਵਹਿਮਾਂ ਭਰਮਾਂ ਵਿੱਚ ਫਸੇ ਲੋਕਾਂ ਦੀ ਜ਼ਿੰਦਗੀ ਬਾਰੇ ਚਾਨਣਾ ਪਾਉਂਦੇ ਹੋਏ ਦੱਸਿਆ ਹੈ ਕਿ ਹਰੇਕ ਬਿਮਾਰੀ ਦਾ ਇਲਾਜ ਹੋ ਸਕਦਾ ਹੈ, ਪਰੰਤੂ ਵਹਿਮ ਦਾ ਕੋਈ ਇਲਾਜ ਨਹੀਂ ਹੋ ਸਕਦਾ। ਜਿਵੇਂ ਲੇਖ ਦਾ ਮੁੱਖ ਪਾਤਰ ਮਨਸਾ ਰਾਮ ਆਪਣੇ ਵਹਿਮਾਂ ਕਰਕੇ Vehmi taya ਅਖਵਾਉਣ ਲੱਗਾ। ਸਾਰੇ ਲੇਖ ਵਿੱਚ ਤਾਏ ਨੂੰ ਇੱਕ ਵਹਿਮ ਲੱਥਦਾ ਤੇ ਦੂਜਾ ਚਿੰਬੜ ਜਾਂਦਾ ਹੈ। ਜਦੋਂ ਲੇਖਕ ਤਾਏ ਨੂੰ ਪਹਿਲੀ ਵਾਰ ਮਿਲਿਆ ਤਾਂ ਤਾਏ ਨੇ ਮੂੰਹ ਵਿੱਚ ਥਰਮਾਮੀਟਰ ਪਾਇਆ ਹੋਇਆ ਸੀ, ਕਿਉਂਕਿ ਉਸ ਨੂੰ ਬੁਖਾਰ ਹੋਣ ਦਾ ਵਹਿਮ ਹੋਇਆ ਪਿਆ ਸੀ। ਪਰ ਜਦੋਂ ਲੇਖਕ ਨੇ ਉਸ ਨੂੰ ਵੇਖਿਆ ਤਾਂ ਤਾਏ ਨੂੰ ਕੋਈ ਬੁਖਾਰ ਨਹੀਂ ਸੀ। ਤਾਇਆ ਇਹ ਮੰਨਣ ਲਈ ਤਿਆਰ ਨਹੀਂ ਸੀ ਤੇ ਲੇਖਕ ਨਾਲ ਉਹ ਲੜਨ ਲੱਗ ਪਿਆ। ਲੇਖਕ ਇਹ ਵੀ ਦੱਸਦਾ ਹੈ ਕਿ ਤਾਏ ਨੂੰ ਜਦੋਂ ਬੁਖਾਰ ਦਾ ਵਹਿਮ ਲੱਥਾ ਤਾਂ ਉਸ ਨੂੰ ਹਰ ਬੰਦੇ ਨਾਲ ਬਿਮਾਰੀਆਂ ਦੇ ਕੀਟਾਣੂ ਲੱਗੇ ਹੁੰਦੇ ਹਨ ਵਾਲਾ ਵਹਿਮ ਹੋ ਗਿਆ। ਉਹ ਜਦੋਂ ਵੀ ਕਿਸੇ ਬੰਦੇ ਨਾਲ ਹੱਥ ਮਿਲਾਉਂਦਾ ਤਾਂ ਕਿੰਨੀ ਵਾਰ ਸਾਬਣ ਨਾਲ ਹੱਥ ਧੋਂਦਾ। ਜੇ ਕੋਈ ਬੰਦਾ ਉਸਦੀ ਕੁਰਸੀ ਜਾਂ ਮੰਜੇ 'ਤੇ ਬੈਠ ਜਾਂਦਾ ਤਾਂ ਉਹ ਮੰਜੇ ਦੀ ਚਾਦਰ ਨੂੰ ਗਰਮ ਪਾਣੀ ਨਾਲ ਧੋਂਦਾ ਅਤੇ ਕੁਰਸੀ 'ਤੇ ਕੀਟਨਾਸ਼ਕ ਪਾਊਡਰ ਛਿੜਕਦਾ। ਤਾਏ ਨੇ ਉਦੋਂ ਹੱਦ ਹੀ ਕਰ ਦਿੱਤੀ ਜਦੋਂ ਉਸਨੇ ਗੁਆਂਢੀਆਂ ਦੇ ਮੁੰਡੇ ਨੂੰ ਕਿਸੇ ਦੇ ਚੁੰਮਣ 'ਤੇ ਸਾਬਣ ਨਾਲ ਰਗੜ ਰਗੜ ਕੇ ਧੋਣ ਨਾਲ ਉਸ ਦੀਆਂ ਗੱਲ੍ਹਾਂ ਅਤੇ ਕੰਨਾਂ ਵਿੱਚੋਂ ਖੂਨ ਕੱਢ ਦਿੱਤਾ। ਇੱਥੇ ਹੀ ਬਸ ਨਹੀਂ, ਤਾਏ ਨੇ ਕੁੱਤੇ ਦੀ ਪੂਛ 'ਤੇ ਪੈਰ ਆਉਣ 'ਤੇ 14 ਟੀਕੇ ਲਗਵਾਏ ਅਤੇ ਘੋੜੇ ਦੀ ਲਿੱਦ 'ਤੇ ਡਿੱਗਣ ਕਾਰਨ ਟੈਟਨਸ ਦਾ ਟੀਕਾ ਲਗਵਾਇਆ।
ਤਾਏ ਨੂੰ ਇਹ ਵੀ ਵਹਿਮ ਹੈ ਕਿ ਹਾਦਸਾ ਕਿਧਰੇ ਵੀ ਹੋਵੇ, ਉਹਦੇ ਨਿਕਟਵਰਤੀਆਂ ਜਾਂ ਮੁਹੱਲੇਦਾਰਾਂ ਵਿੱਚੋਂ ਕੋਈ ਜੇ ਮਰਿਆ ਨਹੀਂ ਤਾਂ ਫੱਟੜ ਜ਼ਰੂਰ ਹੋਇਆ ਹੋਵੇਗਾ।
ਇੱਕ ਵਾਰ ਤਾਏ ਨੇ ਸੁਣਿਆ ਕਿ ਕੋਈ ਬੰਦਾ ਦਿਲ ਦੀ ਧੜਕਣ ਬੰਦ ਹੋਣ ਨਾਲ ਮਰ ਗਿਆ, ਤਾਂ ਤਾਇਆ ਆਪਣੇ ਦਿਲ ਦੀ ਹਰਕਤ ਨੂੰ ਜਾਂਚਣ ਲਈ ਸੱਜੀ ਵੱਖੀ ਘੁੱਟ ਰਿਹਾ ਸੀ। ਪਰ ਜਦੋਂ ਲੇਖਕ ਨੇ ਉਸ ਨੂੰ ਦੱਸਿਆ ਕਿ ਦਿਲ ਤਾਂ ਖੱਬੇ ਪਾਸੇ ਹੁੰਦਾ ਹੈ ਤਾਂ ਉਸ ਨੂੰ ਕੁਝ ਹੌਸਲਾ ਹੋਇਆ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਤਾਏ ਨੂੰ ਇਹਨਾਂ ਵਹਿਮਾਂ ਤੋਂ ਇਲਾਵਾ ਹੋਰ ਵੀ ਬਹੁਤ ਵਹਿਮ ਸਨ। ਮਾਂਦਰੀ ਵੱਲੋਂ ਸਿਰ ਦਾ ਨਾ ਹੋਣਾ, ਤਾਏ ਨੂੰ ਮਾਰਨ ਲਈ ਬੱਕਰੀ ਦੇ ਸਿੰਗਾਂ 'ਤੇ ਛੁਰੀਆਂ ਬੰਨ੍ਹੀਆਂ ਹੋਈਆਂ ਆਦਿ। ਅੰਤ ਲੇਖਕ ਤਾਏ ਦੇ ਇਹਨਾਂ ਵਹਿਮਾਂ ਤੋਂ ਪਰੇਸ਼ਾਨ ਹੋ ਕੇ ਆਖਦਾ ਹੈ ਕਿ ਕਿਸੇ ਨੇ ਸੱਚ ਹੀ ਕਿਹਾ ਹੈ, ਹੋਰ ਹਰ ਬਿਮਾਰੀ ਦਾ ਇਲਾਜ ਹੈ, ਪਰ ਕਿਸੇ ਦੇ ਵਹਿਮ ਦਾ ਕੋਈ ਇਲਾਜ ਨਹੀਂ। ਤਾਂ ਇਹ ਸੀ Vehmi taya ਲੇਖ ਦਾ ਸਾਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਨਾਲ ਹੀ ਆਪਣੇ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਉਹ ਵੀ ਇਸ ਤੋਂ ਲਾਹਾ ਲੈ ਸਕਣ। ਅਤੇ ਜੇਕਰ ਤੁਸੀਂ ਇਸ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਅਤੇ ਨਾਲ ਹੀ ਬੈਲ ਆਈਕਨ ਦਾ ਬਟਨ ਵੀ ਦਬਾ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਅਪਡੇਟ ਤੁਹਾਨੂੰ ਆਪਣੇ ਆਪ ਮਿਲਦੇ ਰਹਿਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।